ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮੀ ਟਕਸਾਲ ਦੇ ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਚੌਦ੍ਹਵੇਂ ਥਾਂ ਤੇ ਮਰਦੇ ਮੁਜਾਹਿਦ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਜੋ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਨਗਰ ਰੋਡੇ ਵਿੱਚ ਬਹੁਤ ਵੱਡਾ ਸਮਾਗਮ ਹੋ ਰਿਹਾ ਜਨਮ ਦਿਨ ਦੇ ਸੰਬੰਧ ਦੇ ਵਿੱਚ, ਜੋ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਦੇ ਉਦਮ ਸਦਕਾ, ਦੇਸ਼ ਵਿਦੇਸ਼ ਦੀਆਂ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦਾ ਸਦਕਾ ਬਹੁਤ ਵੱਡੇ ਪੱਧਰ ਤੇ ਜੋ ਸੋਮਵਾਰ ਦੋ ਜੂਨ ਨੂੰ ਸਮਾਗਮ ਹੋ ਰਿਹਾ ਹੈ। ਬਾਸਰਕੇ ਨਗਰ ਵਿੱਚ ਖੜੇ ਆ। ਇਸ ਟਾਈਮ ਤੇ ਜਥੇਦਾਰ ਭਗਵਾਨ ਸਿੰਘ ਜੀ ਅਤੇ ਬਾਬਾ ਹਰਦੇਵ ਸਿੰਘ ਜੀ, ਇਹ ਸਾਰੇ ਸਿੰਘ ਨਾਲ ਖੜੇ ਆ ਤੇ ਇਹਨਾਂ ਵਿਸ਼ਵਾਸ ਦਿਵਾਇਆ ਹੈ ਕਿ ਵੱਧ ਚੜ੍ਹ ਕੇ ਦੋ ਬੱਸਾਂ ਇੱਥੋਂ ਬਾਸਰਕੇ ਨਗਰ ਵਿੱਚੋਂ ਇਹ ਜਾਣਗੀਆਂ ਰੋਡੇ ਨਗਰ ਵਿੱਚ। ਤੇ ਮੈਂ ਜਥੇਦਾਰ ਜੀ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਕਿੰਨਾ ਕੁ ਉਤਸ਼ਾਹ ਹੈ, ਹਰ ਵਾਰੀ ਤੁਸੀਂ ਗੁਰੂ ਕੀਆਂ ਸੰਗਤਾਂ ਲੈ ਕੇ ਜਾਂਦੇ ਜੇ, ਵੱਡਿਆਂ ਮਹਾਂਪੁਰਖਾਂ ਨਾਲ ਪਿਆਰ ਹੈ ਇਸ ਨਗਰ ਦੇ ਵਿੱਚ। ਮਹਾਂਪੁਰਖ ਕਈ ਕਈ ਮਹੀਨੇ ਦਿਨ ਇੱਥੇ ਰਹਿੰਦੇ ਰਹੇ, ਪ੍ਰਚਾਰ ਕਰਦੇ ਰਹੇ ਆ। ਤੇ ਜਥੇਦਾਰ ਭਗਵਾਨ ਸਿੰਘ ਜੀ ਦਾਸ ਦੇ ਨਾਲ ਆ, ਇਹ ਵਿਸ਼ਵਾਸ ਦਿਵਾਉਣਗੇ ਕਿੰਨਾ ਕੁ ਸੰਗਤਾਂ 'ਚ ਉਤਸ਼ਾਹ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸੰਗਤੇ, ਪਿੰਡ ਬਾਸਰਕਿਆਂ ਦੀ ਸੰਗਤ ਨੂੰ ਮੈਂ ਸੰਬੋਧਨਾ ਕਰਦਾ ਹਾਂ। ਚੌਦਵਾਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਪਿੰਡ ਰੋਡੇ ਦੋ ਦੋ ਮਹੀਨੇ ਆਪਣੇ ਨਗਰ ਦੇ ਵਿੱਚੋਂ ਆਣ ਕੇ ਰਹਿੰਦੇ ਰਹੇ ਆ, ਦੋ ਦੋ ਮਹੀਨੇ। ਗੁਰੂ ਕਿਉ ਸਿੱਖੋ, ਬਾਬੇ ਦੀਪ ਸਿੰਘ ਤੋਂ ਚੌਦਾਂ ਮੁਖੀ ਟਕਸਾਲ ਦਾ ਆਪਣਾ ਸੰਤ ਜਰਨੈਲ ਸਿੰਘ ਆ, ਉਹਦੇ ਨਗਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਸੰਗਤਾਂ ਖੜਾਂਗੇ ਤੇ ਖੜਦੇ ਰਵਾਂਗੇ। ਇਹ ਆ ਵੀ ਗੁਰੂ ਕੋ ਸਿੱਖੋ, ਤੁਹਾਂ ਦਾ ਵੇਖਿਆ ਨਹੀਂ, ਆਹ ਤਾਂ ਸੰਤਾਂ ਦੇ ਚਿਹਰੇ ਤੇ ਸਾਰਾ ਕੁਝ ਨਾਲ ਹੰਢਾਇਆ ਏ। ਉਹ ਇਹ ਨਹੀਂ ਵੀ ਕਿਸੇ ਤਗੜੇ ਦੀ ਮਦਦ ਕਰਦੇ ਸੀ, ਗਰੀਬ ਦੀ ਮਦਦ ਕਰਦੇ ਸੀ। ਇੱਕ ਸ਼ਾਹੂਕਾਰ ਚਲਾ ਗਿਆ ਉੱਥੇ ਸਾਡੇ ਹੁੰਦਿਆਂ, ਉਹਦੀ ਲੜਕੀ ਨੂੰ ਖੜਦਾ ਨਹੀਂ, ਜਾ ਕੇ ਮਹਾਂਪੁਰਖਾਂ ਦੇ ਕੋਲ ਹੱਥ ਜੋੜ ਕੇ ਖਲੋ ਗਿਆ। ਉਹਨਾਂ ਆਖਿਆ, ਕੀ ਗੱਲ ਸਿੱਖਾ, ਕੀ ਮਹਿਮਿਆ? ਆਂਦਾ ਜੀ ਲੜਕੀ ਨੂੰ ਖੜਦਾ ਨਹੀਂਗਾ, ਤੰਗ ਕਰਦੇ ਆ। ਉਸੇ ਵੇਲੇ ਸਾਡੇ ਬੈਠਿਆਂ ਸੋਢੀ ਸਾਹਿਬ ਨੂੰ ਸੱਦਿਆ, ਸੱਦ ਕੇ ਆਖਿਆ, ਸੋਢੀ ਸਾਹਿਬ ਚੁੱਕ ਕੇ ਲਿਆਉਣਾ ਈ, ਜੇ ਉਹ ਨਾ ਮਿਲੇ ਤੇ ਉਹਦੇ ਪਿਓ ਨੂੰ ਲਿਆਉਣਾ ਈ। ਸਿੰਘ ਮਿਲ ਗਿਆ, ਉਹ ਲੈ ਕੇ ਆ ਗਏ। ਉਹਨਾਂ ਆਖਿਆ, ਕਰ ਗੱਲ ਬਈ, ਜਾਇਦਾਦ ਕੀ ਚਾਹੀਦੀ ਆ, ਉਹ ਤੈਨੂੰ ਦੇ ਕੇ ਘੱਲਦੇ ਆ। ਹੱਥ ਜੋੜ ਕੇ ਆਂਦਾ, ਬਾਬਾ ਜੀ ਮੈਨੂੰ ਕੁਛ ਨਹੀਂ ਜੇ ਚਾਹੀਦਾ। ਸੰਤਾਂ ਨੇ ਆਖਿਆ, ਇਹ ਧੀ ਸਾਡੀ ਆ, ਜੇ ਕੋਈ ਫਿੱਟੇ ਮੂੰਹ ਹੀ ਆਖਿਆ ਆਪਦਾ ਫਿਕਰ ਕਰ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ। ਸਿੰਘੋ, ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿਆ ਕਰੋ। ਗੁਰੂ ਕੇ ਸਿੱਖੋ, ਇਹੋ ਜਿਹੇ ਮਹਾਂਪੁਰਖਾਂ ਦੀ ਹਰ ਥਾਂ ਤੇ ਜਾਣਾ ਚਾਹੀਦਾ।